ਆਲੇ ਦੁਆਲੇ ਸੁੰਨਸਾਨ ਜੰਗਲ ਆ, ਤੁਸੀਂ ਦੇਖ ਰਹੇ ਆ, ਤੇ ਇੱਥੇ ਹੀ ਅੱਜ ਆਪਾਂ ਰਾਤ ਕੱਟਣੀ ਆ। ਹੁਣ ਮੈਂ ਹੁਣ ਲੱਗਾ ਜੀ ਥੱਲੇ ਉਤਰਨ, ਤੁਸੀਂ ਦੇਖ ਹੀ ਲਿਆ ਬਜ਼ੁਰਗ। ਬਾਕੀ ਮੈਂ ਚੜਿਆ ਹੋਇਆ ਜਿਹੜੀ ਬਜ਼ੁਰਗਾਂ ਦੀ ਬੇਰੀ ਹੈ। ਬਾਹਰ ਤੁਹਾਨੂੰ ਮੈਂ ਦਿਖਾ ਰਿਹਾ ਬਾਰਿਸ਼ ਪੈ ਰਹੀ ਹੈ ਕਿ ਵਾਕਈ ਆਪਾਂ ਬਾਹਰ ਬੈਠੇ ਹੋਏ ਆ, ਦੇਖ ਲਓ ਜੀ ਕੰਫਰਟੇਬਲ ਹੈ। ਬਾਕੀ ਬਾਰਿਸ਼ ਹੋ ਰਹੀ ਹੈ, ਆਵਾਜ਼ ਤੁਸੀਂ ਬਾਰਿਸ਼ ਦੀ ਸੁਣ ਹੀ ਸਕਦੇ ਆ। ਬਾਕੀ ਸਾਡੇ ਬੰਦਿਆਂ ਨੂੰ ਵੀ ਨੀਂਦ ਨਹੀਂ ਆ ਰਹੀ, ਉਹ ਵੀ ਬੋਲੀ ਜਾ ਰਹੇ ਆ। ਉਹ ਭਾਜੀ ਨੂੰ ਵੀ ਮੈਂ ਜਗਾ ਲਿਆ ਆ, ਭਾਜੀ ਵੀ ਉੱਠ ਗਏ ਆ ਤੇ ਨਾਲ ਹਥਿਆਰ ਮੈਂ ਲੈ ਲਿਆ। ਕੀ ਕੀ ਵਾਕਈ ਲੈਪੜ ਨੇ ਉਸ ਸਾਂਭਰ ਦਾ ਜਾਂ ਹਿਰਨ ਕਹਿ ਲਓ, ਜੋ ਕਹਿ ਲਓ, ਕਿ ਉਹਦਾ ਸ਼ਿਕਾਰ ਕੀਤਾ ਆ। ਆਪਾਂ ਜਾਣਾ ਉਸ ਸਾਈਡ ਤੇ। ਸਾਡੀ ਵੀ ਨੀਂਦ ਉੱਡ ਚੁੱਕੀ ਹੈ
ਮੈਂ ਰੁਕਿਆ ਦੋ ਤਿੰਨ ਵਾਰ ਸ਼ੀਸ਼ੇ ਚ ਵੀ।
ਤੇ ਆਵਾਜ਼ਾਂ ਫਿਰ ਵੀ ਵਿੱਚ ਵਿੱਚ ਸੁਣਾਈ ਦੇਈ ਜਾਂਦੀਆਂ ਸਾਨੂੰ। ਤੇ ਮੌਸਮ ਦਾ ਤਾਂ ਕੀ ਕਹਿਣਾ, ਮੌਸਮ ਬਹੁਤ ਜ਼ਿਆਦਾ ਠੰਡਾ ਆ। ਤੇ ਦੇਖਣ ਵਾਸਤੇ ਆਏ ਆ ਜੀ। ਪਹਿਲਾਂ ਸਾਨੂੰ ਸ਼ੱਕ ਪਿਆ ਵੀ ਮੋਟਰਸਾਈਕਲ ਸਾਡੇ ਡਿੱਗੇ ਆ। ਮੇਰੇ ਕੋਲ ਜਿਹੜਾ ਆਹ ਆਵਾਜ਼ ਆ ਰਹੀ ਆ, ਰੁਕ ਰੁਕ ਕੇ ਬੋਲ ਰਿਹਾ ਕੋਈ ਜਾਨਵਰ, ਇਹ ਕਿਹੜੇ? ਹੁਣ ਸ਼ੁਰੂ ਕਰਨ ਲੱਗੇ ਆ ਜੀ ਆਪਾਂ, ਖਾਣਾ ਪਾਣੀ ਬਣਾਵਾਂਗੇ। ਬਜ਼ੁਰਗ ਵੀ ਬਾਹਰ ਆ ਗਏ। ਆਪਾਂ ਹੁਣ ਕੱਟਣ ਲੱਗੇ ਆ ਸਬਜ਼ੀਆਂ ਵਗੈਰਾ ਕੱਟ ਕੇ ਤੇ ਤਿਆਰੀ ਸ਼ਿਆਰੀ ਕਰਨ ਲੱਗੇ ਆ, ਖਾਣ ਖਾਣਾ ਪੀਣਾ ਬਣਾਉਣ ਲੱਗੇ ਆ ਆਪਣਾ। ਬਾਕੀ ਆਪਾਂ ਮਸਾਲਾ ਘਰੋਂ ਵੀ ਥੋੜਾ ਜਿਹਾ ਵੈਸੇ ਲਿਆਂਦਾ ਸੀਗਾ, ਮੈਨੂੰ ਲੱਗਾ ਸੀ ਵੀ ਜ਼ਰੂਰਤ ਪੈਣੀ ਆ। ਆਹ ਤੁਹਾਨੂੰ ਮੈਂ ਸਾਂਭਰ ਦਿਖਾ ਦਿੰਨਾ ਜਿਹੜਾ ਕਿ ਲੈਪੜ ਨੇ ਸ਼ਿਕਾਰ ਕੀਤਾ। ਵੀਡੀਓ ਦੇ ਹਾਈਲਾਈਟਸ ਦੇਖ ਕੇ ਦੋਸਤੋ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ, ਅੱਜ ਦੁਬਾਰਾ ਆਪਾਂ ਜਾ ਰਹੇ ਹਾਂ ਨਾਈਟ Camping ਕਰਨ ਵਾਸਤੇ ਬਜ਼ੁਰਗਾਂ ਦੇ ਕੋਲ। ਸਾਡੇ ਤੋਂ ਇਲਾਵਾ ਕਿਸੇ ਨੇ ਵੀ ਇੱਥੇ ਨਾਈਟ Camping ਨਹੀਂ ਕੀਤੀ ਪੰਜਾਬ ਦੇ ਵਿੱਚ, ਹੋਰ ਕੋਈ ਨਹੀਂ ਆਇਆ ਇੱਥੇ। ਸੋ ਆਪਾਂ ਪਹਿਲਾਂ ਵੀ ਬਜ਼ੁਰਗਾਂ ਦੇ ਤਿੰਨ ਪਾਰਟ ਬਣਾ ਚੁੱਕੇ ਹਾਂ। ਬਹੁਤ ਵਧੀਆ ਵੀਡੀਓ ਹੋਣ ਵਾਲੀ ਹੈ ਦੋਸਤੋ, ਮਿਸ ਨਾ ਕਰਿਓ। ਨਵਾਂ ਐਕਸਪੀਰੀਅੰਸ ਤੁਹਾਨੂੰ ਦੇਖਣ ਨੂੰ ਮਿਲੂਗਾ, ਬਹੁਤ ਬਹੁਤ ਖਤਰਨਾਕ ਚੀਜ਼ਾਂ ਵੀ ਤੁਹਾਨੂੰ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ। ਸੋ ਪਹਿਲਾਂ ਵੀ ਆਪਾਂ ਇਹਨਾਂ ਬਜ਼ੁਰਗਾਂ ਦੇ ਪਾਰਟ ਬਣਾਏ ਆ ਤਿੰਨ, ਉਹਦਾ ਲਿੰਕ ਮੈਂ ਨੀਚੇ ਦੇ ਦੂੰਗਾ। ਕਰਦੇ ਹਾਂ ਵੀਡੀਓ ਦੀ ਸ਼ੁਰੂਆਤ। ਦੇਖਦੇ ਹਾਂ ਵੀ ਅੰਦਰ ਬਾਬੇ ਹੈਗੇ ਆ। ਬਾਹਰ ਮੰਜੀ ਤਾਂ ਡਾਈ ਹੋਈ ਆ ਬਾਬਿਆਂ ਨੇ ਆਪਣੀ, ਬਜ਼ੁਰਗਾਂ ਨੇ, ਪਰ ਉਹ ਹੈ ਨਹੀਂਗੇ ਆਪ ਇੱਥੇ ਮੈਨੂੰ ਲੱਗਦਾ ਨਹੀਂ। ਬਾਬੇ ਉਹ ਹੈਗੇ ਆ ਅੰਦਰ? ਤੇ ਅੰਦਰੋਂ ਆਪ ਹੈ ਨਹੀਂਗੇ। ਤੇ ਹੁਣ ਆਪਾਂ ਬਾਹਰ ਚੱਲਦੇ ਆਂ, ਵੇਟ ਕਰਦੇ ਉਹਨਾਂ ਦੀ ਜਦ ਤੱਕ ਉਹ ਆਉਂਦੇ ਨਹੀਂ ਆ। ਕਾਫੀ ਦੇਰ ਵੇਟ ਕਰਨ ਤੋਂ ਬਾਅਦ ਜਿਹੜੇ ਬਜ਼ੁਰਗ ਆ, ਬਾਬਾ ਜੀ ਆ, ਉਹ ਸਾਨੂੰ ਉਧਰ ਨਜ਼ਰ ਆ ਗਏ ਆ। ਥੋੜਾ ਸੈਰ ਸਪਾਟਾ ਭਗਤੀ ਵਗੈਰਾ ਕਰਨ ਵਾਸਤੇ ਗਏ ਸੀਗੇ ਬਜ਼ੁਰਗ। ਹੁਣ ਜਿੱਦਾਂ ਅਸੀਂ ਰਾਤ ਰੁਕਣਾ ਆ, ਕੀ ਅਸੀਂ ਆਪਣਾ ਕੈਂਪ ਵਗੈਰਾ ਇੱਥੇ ਲਾ ਸਕਦੇ ਆ?
ਹਾਂਜੀ ਹਾਂਜੀ।
ਜਿੱਦਾਂ ਬਾਰਿਸ਼ ਵਾਲਾ ਵੀ ਮੌਸਮ ਹੋ ਗਿਆ ਨਾ ਹੁਣ, ਤੇ ਅਸੀਂ ਸੋਚਿਆ ਕਿਉਂ ਨਾ ਇੱਥੇ ਹੀ ਕੈਂਪ ਵਗੈਰਾ ਬਾਹਰ ਹੀ ਲਾ ਲਿਆ ਜਾਵੇ, ਹਨਾ? ਤੇ ਜਿੱਥੇ ਮਰਜ਼ੀ ਲਾ ਲਈਏ।
ਜਿੱਥੇ ਮਰਜ਼ੀ ਲਾ ਲਓ, ਤੁਹਾਡੀ ਮਰਜ਼ੀ। ਆਹੋ।
ਕੈਂਪ ਲਾਉਣ ਦੀ ਸ਼ੁਰੂਆਤ ਕਰਦੇ ਹਾਂ, ਇਦੋਂ ਪਹਿਲਾਂ ਕਿ ਬਾਰਿਸ਼ ਪੈਣੀ ਸ਼ੁਰੂ ਹੋ ਜਾਵੇ। ਤੇ ਹੁਣ ਆਪਾਂ ਕੈਂਪ ਲਾ ਲਈਏ। ਬਾਰਿਸ਼ ਦੋਸਤੋ ਆ ਗਈ ਆ, ਜਿੱਦਾਂ ਤੁਸੀਂ ਦੇਖ ਰਹੇ ਹੋ, ਦੇਖੋ ਬਹੁਤ ਤੇਜ਼ ਬਹੁਤ ਤੇਜ਼ ਬਾਰਿਸ਼ ਆ ਚੁੱਕੀ ਆ। ਹੁਣ ਅਸੀਂ ਆਪਣਾ ਕੈਂਪ ਵਗੈਰਾ ਲਾਉਣ ਲੱਗੇ ਆ, ਸਮਾਨ ਵਗੈਰਾ ਖਾਣ ਪੀਣ ਵਾਲਾ ਲੈ ਕੇ ਆਂਦਾ ਆ ਅਸੀਂ, ਉਹ ਹੁਣ ਬਣਾਉਣ ਲੱਗੇ ਆ। ਬਹੁਤ ਜ਼ਿਆਦਾ ਤੇਜ਼ ਬਾਰਿਸ਼ ਆ ਗਈ ਆ ਤੇ ਅਸੀਂ ਬਹੁਤ ਖਤਰਨਾਕ ਜੰਗਲ ਦੇ ਵਿੱਚ ਆ ਇਸ ਟਾਈਮ, ਤੁਸੀਂ ਦੇਖ ਹੀ ਰਹੇ ਆ। ਹੁਣ ਕੈਂਪ ਵਗੈਰਾ ਸਾਨੂੰ ਜਲਦੀ ਜਲਦੀ ਸੈੱਟ ਕਰਨਾ ਪੈਣਾ ਆਪਣਾ। ਬਾਰਿਸ਼ ਤੁਸੀਂ ਦੇਖੋ ਕਿੰਨੀ ਆ ਗਈ ਆ, ਦੇਖੋ ਬਿਜਲੀ ਲਸ਼ਕ ਰਹੀ ਆ ਪੂਰੀ, ਤੇ ਆਲੇ ਦੁਆਲੇ ਸੁੰਨਸਾਨ ਜੰਗਲ ਆ, ਤੁਸੀਂ ਦੇਖ ਰਹੇ ਆ। ਤੇ ਇੱਥੇ ਹੀ ਅੱਜ ਆਪਾਂ ਰਾਤ ਕੱਟਣੀ ਆ।
ਤੇ ਹੁਣ ਆਪਾਂ ਸੈੱਟ ਕਰ ਲਈਏ ਪਹਿਲਾਂ ਆਪਣਾ ਕੈਂਪ। ਹੁਣ ਲੱਗੇ ਆ ਜੀ ਟੈਂਟ ਲਾਉਣ। ਟੈਂਟ ਲੱਗਿਆ ਮੈਂ ਆਪਣਾ ਖੋਲਣ ਤੇ ਬਾਰਿਸ਼ ਤੁਸੀਂ ਦੇਖ ਹੀ ਰਹੇ ਆ, ਤੇ ਥੋੜਾ ਟਾਈਮ ਹੁਣ ਰੁਕ ਗਈ ਆ ਬਾਰਿਸ਼, ਤੇ ਰੁਕਣ ਕਰਕੇ ਹੁਣ ਆਪਾਂ ਟੈਂਟ ਲਾਉਣ ਲੱਗੇ ਆ। ਤੇ ਬੱਦਲ ਹਜੇ ਵੀ ਲਸ਼ਕ ਰਿਹਾ ਪੂਰਾ। ਲੱਗੇ ਆ ਜੀ ਅਸੀਂ ਕੈਂਪ ਲਾਉਣ। ਆਪਣਾ ਕੈਂਪ ਸਾਡੇ ਰੈਡੀ ਆ ਸਾਥੀ, ਤੇ ਬਜ਼ੁਰਗ ਜਿਹੜੇ ਆ ਲਾਈਟ ਲੈ ਕੇ ਬਹਿ ਗਏ ਆ। ਉਹ ਕਹਿੰਦੇ ਤੁਸੀਂ ਲਾਓ ਕੈਂਪ, ਕਿਉਂਕਿ ਤੁਹਾਡਾ ਧਿਆਨ ਕਹਿੰਦੇ ਟੈਂਟ ਲਾਉਣ ਤੇ ਹੋਣਾ ਆ, ਤੇ ਮੈਂ ਆਲੇ ਦੁਆਲੇ ਧਿਆਨ ਰੱਖੂੰਗਾ ਤਾਂ ਕਿ ਕੋਈ ਜਿਹੜਾ ਜੰਗਲੀ ਜਾਨਵਰ ਆ ਉਹ ਨਾ ਆਵੇ, ਕਿਉਂਕਿ ਰਾਤ ਦੇ ਸਮੇਂ ਤੁਹਾਨੂੰ ਪਤਾ ਹੀ ਆਲਾ ਦੁਆਲਾ ਦੇਖੋ, ਰਾਤ ਦੇ ਸਮੇਂ ਘਾਤ ਲਾ ਕੇ ਤੇਂਦੂਆ ਜਿਹੜਾ ਆ ਉਹ ਬੈਠਾ ਹੁੰਦਾ ਆ। ਹੁਣ ਚੱਲ ਪਏ ਆ ਜੀ, ਤੇ ਹੁਣ ਆਪਾਂ ਲੈਣ ਜਾ ਰਹੇ ਆ ਜੀ ਪਾਣੀ। ਆਹ ਕੈਨੀਆਂ ਜਿਹੜੀਆਂ ਭਰ ਕੇ ਲਿਆਉਣੀਆਂ। ਹਨੇਰੀ ਤੁਹਾਨੂੰ ਪਤਾ ਲੱਗ ਹੀ ਰਿਹਾ ਹੁਣ ਕਿੰਨੀ ਤੇਜ਼ ਆ ਗਈ ਆ। ਬਾਰਿਸ਼ ਬਹੁਤ ਤੇਜ਼ ਤੇਜ਼ ਆ ਗਈ ਆ ਤੇ ਬਹੁਤ ਵਧੀਆ ਮੌਸਮ ਹੋ ਗਿਆ ਆ, ਖਤਰਨਾਕ ਵੀ ਕਹਿ ਸਕਦੇ ਹਾਂ ਕਿਉਂਕਿ ਅਸੀਂ ਜੰਗਲ ਦੇ ਵਿੱਚ ਆ ਇਸ ਟਾਈਮ। ਤੇ ਦੇਖੋ ਆਵਾਜ਼ ਕਿੱਦਾਂ ਆ ਰਹੀ ਹੈ, ਬਾਰਿਸ਼ ਦੇਖੋ ਕਿੰਨੀ ਤੇਜ਼ ਆ ਰਹੀ ਆ। ਤੇ ਬਜ਼ੁਰਗੋ ਆਜੋ ਚਲੀਏ।
ਕਾਫੀ ਜੀਵਨ ਤੁਹਾਡਾ ਦੇਖ ਰਿਹਾ ਜੀ।
ਤੇ ਹੁਣ ਪਾਣੀ ਭਰ ਲਿਆ ਜੀ ਅਸੀਂ, ਤੇ ਹੁਣ ਚੱਲ ਪਏ ਆ ਜੀ। ਪਾਣੀ ਭਰਨ ਤੋਂ ਬਾਅਦ ਬਾਰਿਸ਼ ਬਹੁਤ ਤੇਜ਼ ਆ ਗਈ ਆ, ਤੇ ਹੁਣ ਅਸੀਂ ਪਾਣੀ ਭਰ ਕੇ ਆ ਗਏ ਆ ਜੀ। ਜ਼ਰੂਰੀ ਸਮਾਨ ਜਿਹੜਾ ਬਜ਼ੁਰਗਾਂ ਦਾ ਇਹਦੇ ਵਿੱਚ ਹੀ ਆ, ਕਿਉਂਕਿ ਆਪਾਂ ਖਾਣਾ ਪਾਣੀ ਵੀ ਬਣਾਉਣਾ ਆ, ਉਹ ਗਿੱਲਾ ਨਾ ਹੋ ਜਾਵੇ, ਇਸ ਕਰਕੇ ਜਲਦੀ ਜਲਦੀ ਪਹਿਲਾਂ ਇਹ ਸਮਾਨ ਚੱਕਣ ਵਾਸਤੇ ਆ ਗਏ ਆ। ਸੋ ਹੁਣ ਚੱਲਦੇ ਆ। ਕਹਿੰਦਿਆਂ ਕਹਿੰਦਿਆਂ ਬਾਬਿਆਂ ਨੇ ਫਿਰ ਵੀ ਆਪ ਹੀ ਚੱਕ ਲਿਆ ਟਰੰਕ। ਤੇ ਬਾਰਿਸ਼ ਵੀ ਹੁਣ ਬਹੁਤ ਜ਼ਿਆਦਾ ਤੇਜ਼ ਆ ਗਈ, ਅੱਗੇ ਨਾਲੋਂ ਵੀ ਬਹੁਤ ਜ਼ਿਆਦਾ ਤੇਜ਼ ਆ ਗਈ ਆ। ਹੁਣ ਜਾਣਾ ਪੈਣਾ ਜਲਦੀ ਜਲਦੀ। ਜਿਹੜਾ ਸਮਾਨ ਹੈ ਇਦਾਂ ਲੁਕੋ ਕੇ ਜਾਂਦੇ ਆ। ਤੇ ਮੈਂ ਰਖਾਉਣਾ ਬਜ਼ੁਰਗੋ, ਇਹ ਆਰਾਮ ਨਾਲ, ਬਿਲਕੁਲ ਮਜ਼ੇ ਨਾਲ। ਤੇ ਹੁਣ ਦੋਸਤੋ ਆਪਣੇ ਲੱਗ ਗਏ ਆ, ਇੱਧਰ ਤੁਸੀਂ ਦੇਖ ਰਹੇ ਆ ਸਾਹਮਣੇ। ਤੇ ਹੁਣ ਖਾਣਾ ਪਾਣੀ ਆਪਾਂ ਬਣਾਉਣ ਲੱਗੇ ਆ, ਤੇ ਹੁਣ ਜ਼ਰੂਰਤ ਹੈ ਲੱਕੜਾਂ ਦੀ। ਬਾਰਿਸ਼ ਵੀ ਤੁਹਾਨੂੰ ਪਤਾ ਬਹੁਤ ਜ਼ਿਆਦਾ ਪੈ ਰਹੀ ਆ, ਪਰ ਫਿਰ ਵੀ ਸੁੱਕੀਆਂ ਲੱਕੜਾਂ ਦੀ ਸਾਨੂੰ ਜ਼ਰੂਰਤ ਆ। ਤੇ ਨਾਲ ਭਾਜੀ ਜਾ ਰਹੇ ਆ ਆਪਣੇ, ਤੇ ਮੈਂ ਜਾਊਂਗਾ ਭਾਜੀ ਦੇ ਨਾਲ। ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਆ, ਉੱਥੇ ਨਹੀਂ ਆਪਣੇ ਕੋਲੋਂ ਵੀਡੀਓ ਬਣਨੀ। ਤੇ ਇੱਧਰਲੀ ਸਾਈਡ ਤੇ ਆਪਾਂ ਜਾਣਾ ਲੱਕੜਾਂ ਲੈਣ ਵਾਸਤੇ। ਬਜ਼ੁਰਗਾਂ ਨੇ ਦੱਸਿਆ, ਕਹਿੰਦੇ ਇੱਧਰਲੀ ਸਾਈਡ ਤੇ ਕੁਝ ਦਰਖਤ ਜਿਹੜੇ ਸੁੱਕੇ ਟੁੱਟੇ ਹੋਏ ਆ, ਤੁਸੀਂ ਉੱਥੋਂ ਲੱਕੜ ਲੈ ਕੇ ਆ ਸਕਦੇ ਆ। ਤੇ ਭਾਜੀ ਨੇ ਆਪਣਾ ਹਥਿਆਰ ਕੱਢ ਲਿਆ ਆ, ਤੇ ਇਹਦੇ ਨਾਲ ਆਪਾਂ ਨੂੰ ਥੋੜੀਆਂ ਕੁ ਲੱਕੜਾਂ ਦੀ ਜ਼ਰੂਰਤ ਆ ਤਾਂ ਕਿ ਆਪਾਂ ਖਾਣਾ ਪਾਣੀ ਬਣਾ ਸਕੀਏ। ਤੇ ਹੁਣ ਆਪਾਂ ਜਾ ਰਹੇ ਆ ਅੱਗੇ। ਬਹੁਤ ਦਲੇਰੀ ਦਿਖਾਈ ਇਹਨਾਂ ਨੇ ਤੇ ਲੱਕੜਾਂ ਲੈ ਕੇ ਆ ਗਏ ਆ। ਤੇ ਹੁਣ ਆਪਾਂ ਅੰਦਰ ਚੱਲਦੇ, ਅੰਦਰ ਅੱਗ ਵਗੈਰਾ ਬਾਲ ਲਈ ਆ, ਅੰਦਰ ਰੱਖਣ ਲੱਗੇ ਆ ਲੱਕੜਾਂ। ਬੜੀ ਦਲੇਰੀ ਦੇ ਨਾਲ ਲੈ ਕੇ ਆ ਗਏ ਲੱਕੜਾਂ।
ਤੇ ਔਖਾ ਬਹੁਤ, ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਆ, ਫਿਰ ਵੀ ਭਾਜੀ ਨੂੰ ਸੁੱਕੀਆਂ ਲੱਕੜਾਂ ਕੁਛ ਕੁ ਮਿਲ ਗਈਆਂ ਜਿਹੜੀਆਂ ਉਹ ਵੱਢ ਕੇ ਲੈ ਆਏ ਆ ਦਰਖਤ ਦੇ ਨਾਲੋਂ, ਸੁੱਕੇ ਦਰਖਤ ਦੇ ਨਾਲੋਂ ਲੈ ਕੇ ਆਏ ਆ। ਖਾਣਾ ਪਾਣੀ ਆਪਣਾ ਬਣਨ ਲੱਗਾ ਆ। ਸੌਰੀ, ਥੋੜੀ ਜਿਹੀ ਕੁਆਲਿਟੀ ਤੁਹਾਨੂੰ ਖਰਾਬ ਲੱਗੂਗੀ ਕਿਉਂਕਿ ਬਾਰਿਸ਼ ਵਗੈਰਾ ਬਹੁਤ ਹੋ ਰਹੀ ਆ, ਕਿਤੇ ਫੋਨ ਫੋਨ ਰੱਖਣ ਨੂੰ ਥੋੜਾ ਸਮਝ ਨਹੀਂ ਲੱਗ ਰਿਹਾ। ਤੋ ਹੁਣ ਜਿੱਦਾਂ ਦਾ ਵੀ ਤੁਸੀਂ ਦੇਖੋਗੇ ਵੀ ਉਹ ਤੁਸੀਂ ਦੇਖੀ ਜਾਇਓ। ਆਪਾਂ ਹੁਣ ਕੱਟਣ ਲੱਗੇ ਆ ਸਬਜ਼ੀਆਂ ਵਗੈਰਾ ਕੱਟ ਕੇ ਤੇ ਤਿਆਰੀ ਸ਼ਿਆਰੀ ਕਰਨ ਲੱਗੇ ਆ, ਖਾਣ ਖਾਣਾ ਪੀਣਾ ਬਣਾਉਣ ਲੱਗੇ ਆ ਆਪਣਾ। ਤੇ ਤੁਸੀਂ ਆਪ ਹੀ ਸੋਚ ਸਕਦੇ ਆ ਵੀ ਕਿੱਦਾਂ ਦਾ ਐਕਸਪੀਰੀਅੰਸ ਹੁੰਦਾ ਹੈ ਜਦੋਂ ਆਪਾਂ Camping ਕਰਦੇ ਆ। ਤੇ ਇਹ ਤਾਂ ਅਸੀਂ ਬਿਲਕੁਲ ਇੱਕ ਹਿਸਾਬ ਦਾ ਤੁਸੀਂ ਕਹਿ ਸਕਦੇ ਆ ਵੀ ਵਾਈਲਡ Camping ਹੈ ਇਹ। ਆਲੇ ਦੁਆਲੇ ਜੰਗਲ ਆ ਤੇ ਜੰਗਲ ਦੇ ਵਿੱਚ ਅਸੀਂ ਇਕੱਲੇ ਝੌਂਪੜੀ ਦੇ ਵਿੱਚ ਆ।
ਇਹ- ਇਹਨੂੰ ਬੰਦ ਕਰ ਲਈਏ।
ਗੱਦੀ ਲੋਕ ਵੀ ਇੱਥੋਂ ਜਾ ਚੁੱਕੇ ਆ, ਜਿਹੜੇ ਤੁਸੀਂ ਲਾਸਟ ਟਾਈਮ ਦੇਖੇ ਸੀ ਨਾ ਵੀਡੀਓ ਦੇ ਵਿੱਚ, ਉਹ ਵੀ ਲੋਕ ਇੱਥੋਂ ਜਾ ਚੁੱਕੇ ਆ। ਇਸ ਟਾਈਮ ਸਿਰਫ ਅਸੀਂ ਆ, ਬਾਬਾ ਜੀ ਆ ਤੇ ਨਾਲ ਮੇਰੇ ਸਾਥੀ ਆ। ਸੋ ਤੁਸੀਂ ਦੇਖੋ, ਇੰਜੋਏ ਕਰੋ ਅਸੀਂ ਕੀ ਕੀ ਕਰ ਰਹੇ ਆ। ਬਾਰ-ਬਾਰ ਸਾਨੂੰ ਕੰਪੈਲ ਕਰੀ ਜਾਂਦੇ ਆ ਬਜ਼ੁਰਗ, ਕਹਿੰਦੇ ਰੋਟੀਆਂ ਲਾਓ, ਰੋਟੀਆਂ ਲਾਓ, ਮੈਂ ਆਟਾ ਤੁਹਾਨੂੰ ਦੇ ਦਿੰਦਾ ਆ। ਪਰ ਨਹੀਂ, ਆਪਾਂ ਸਮਾਨ ਉਦਾਂ ਦਾ ਲੈ ਕੇ ਆਂਦਾ ਤਾਂ ਕਿ ਤਕਲੀਫ ਨਾ ਹੋਵੇ ਜ਼ਿਆਦਾ ਇਹਨਾਂ ਨੂੰ, ਆਪਾਂ ਟੈਨਸ਼ਨ ਨਹੀਂ ਦੇਣੀ ਹੈਗੀ। ਤੇ ਸਮਾਨ ਹੀ ਉਦਾਂ ਦਾ ਆਪਾਂ ਲੈ ਕੇ ਆਂਦਾ ਤਾਂ ਕਿ ਫਟਾਫਟ ਆਪਾਂ ਜਿਹੜੀ ਨਾ ਤਿਆਰੀ ਕਰ ਲਈ।
ਕਿਉਂਕਿ ਰੋਟੀਆਂ ਵੈਸੇ ਵੀ ਆਉਂਦੀਆਂ ਨਹੀਂ ਬਣਾਉਣੀਆਂ ਬੰਦੇ ਨੂੰ।
ਹਾਂ, ਇਹ ਬਣਾ ਲਈਆਂ ਆਪਾਂ ਰੋਟੀਆਂ, ਕਿਹੜੀ ਗੱਲ ਆ, ਹਨਾ।
ਫੇਰ ਤੂੰ ਪੈ ਚੱਲਣਾ।
ਆ ਮੇਰੇ ਤਾਂ ਸੱਟ ਵੀ ਲੱਗ ਗਈ ਆ, ਦੇਖੋ ਆ ਬਾਂਹ ਤੇ।
ਉਹ ਪਿਆਜ਼ ਡਿੱਗ ਜਾਣੇ ਥੱਲੇ।
ਤੇ ਹੁਣ ਦੱਸੋ, ਟਮਾਟਰ ਲੰਬੇ ਲੰਬੇ ਕੱਟਣੇ ਆਪਾਂ।
ਮੰਜਾ ਵੀ ਲੈ ਜਾ ਕੋਲ ਆ ਪਿਆਜ਼ ਆਪਣਾ।
ਤੇ ਹੁਣ ਆਪਾਂ ਨੇ ਪਿਆਜ਼ ਵਗੈਰਾ ਕੱਟ ਲਏ ਸਾਰਾ ਕੁਝ, ਸਬਜ਼ੀ ਵਗੈਰਾ, ਤੇ ਹੁਣ ਬਰਤਨ ਧੋਣਾ ਜਿਹਦੇ ਵਿੱਚ ਆਪਾਂ ਚੀਜ਼ ਬਣਾਉਣੀ ਆ।
ਮੈਂ ਪਿਆ ਇਹਨੂੰ ਲਿਆ ਮਾੜਾ ਜਿਹਾ, ਮੈਂ ਕੋਲ ਚੌਂਕੜੀ ਮਾਰ ਕੇ ਦੇਖਾਂ ਮਾੜੀ ਜਿਹੀ।
ਤੇ ਜਦੋਂ ਆਪਾਂ ਬਾਹਰ ਹੁੰਦੇ ਆ ਉਦੋਂ ਆਪਣਾ ਕੰਮ ਆਪ ਹੀ ਕਰਨਾ ਪੈਂਦਾ, ਤੁਹਾਨੂੰ ਪਤਾ ਹੀ ਆ, ਕਿਉਂਕਿ ਸਫਾਈ ਜਿਹੜੀ ਆ ਉਹ ਮੇਨ ਚੀਜ਼ ਹੁੰਦੀ ਆ।
ਲੱਗ ਗਿਆ ਕਿ ਦਿਖਾ ਦਈਏ।
ਸੋ ਜੇ ਆਪਾਂ ਕੋਈ ਖਾਣਾ ਪਾਣੀ ਬਣਾ ਰਹੇ ਆ ਤੇ ਉਹਦੀ ਸਾਫ਼ ਸਫਾਈ ਪੂਰੀ ਹੋਣੀ ਚਾਹੀਦੀ ਆ।
ਠੀਕ ਪਾਵਾ।
ਪਿਆਜ਼ ਹੁਣ ਆਪਾਂ ਭੁੰਨਣਾ ਸ਼ੁਰੂ ਕਰ ਦਿੱਤਾ ਹੈ। ਤੜਕਾ ਆਪਣਾ ਪੂਰਾ ਦੇਖੋ ਕਿੰਨਾ ਵਧੀਆ ਤਿਆਰ ਹੋ ਰਿਹਾ ਹੈ। ਹੁਣ ਲੱਗਿਆ ਸ਼ਿਮਲਾ ਮਿਰਚ ਪਾਉਣ ਆ। ਹੁਣ ਲੱਗ ਪਿਆ ਭਾਜੀ ਹੁਣੀ ਪਨੀਰ ਕੱਟਣ। ਤੇ ਤੁਹਾਨੂੰ ਹੁਣ ਥੋੜਾ ਆਈਡੀਆ ਤਾਂ ਹੋ ਹੀ ਗਿਆ ਹੋਣਾ ਵੀ ਡਿਸ਼ ਕੀ ਬਣਨ ਲੱਗੀ ਆ। ਇਹ ਆਪਣਾ ਹੋ ਗਿਆ ਤਿਆਰ, ਹੁਣ ਪਾ ਰਹੇ ਆ ਹੁਣ ਸਮਾਨ ਆਪਣਾ।
ਮੇਰਾ ਕਿੱਥੇ ਪਾਉਣਾ ਕਿੱਥੇ? ਹਾਂ, ਆਹ ਤਾਂ ਗੱਲ ਗਲਤ ਆ ਉਸਤਾਦ। ਆਹ ਦੇਖੋ ਲੱਗ ਗਿਆ, ਦੇਖ।
ਬਾਬਾ ਜੀ ਨੂੰ ਚੁੱਲ੍ਹੇ ਦੀ ਅੱਗ ਬਾਬਾ ਜੀ ਨੂੰ ਆਹ ਪਾਇਆ ਉਹਨਾਂ ਦਾ।
ਖੱਟਾ ਤਾਂ ਹੈਗਾ ਪਿਆ, ਪਾਉਣਾ ਕਿੱਥੇ?
ਤੇ ਆ ਤੁਸੀਂ ਦੇਖੋ ਕਿੰਨੀ ਵਧੀਆ ਡਿਸ਼ ਬਣੀ ਕੇ ਤਿਆਰ ਹੋਈ ਆ। ਤੇ ਆਪਣਾ ਦੇਖੋ ਤਿਆਰ ਹੋ ਗਿਆ। ਬਾਕੀ ਇੱਕ ਵਾਰੀ ਤੁਸੀਂ ਡਿਸ਼ ਦੇਖੋ, ਚੀਜ਼ ਚਿਲੀ ਬਣਾਈ ਆ, ਬਾਬਿਆਂ ਨੂੰ ਵੀ ਅੰਦਰ ਪਾ ਦਿੱਤੀ, ਉਹ ਵੀ ਲੈ ਕੇ ਆਉਣ ਲੱਗੇ ਆਪਣਾ ਸਾਰਾ ਸਮਾਨ ਖਾਣ ਵਾਲਾ।
ਬਾਬਾ ਜੀ ਮਿਲ ਗਏ ਤੁਹਾਨੂੰ? ਬਾਬਾ ਜੀ ਨੇ ਰੱਖੀ ਸਬਜ਼ੀ?
ਤੇ ਨਾਲ ਆਪਾਂ ਨੇ ਰੱਖੇ ਆ ਜੀ ਬ੍ਰੈਡ,
ਬਾਬਾ ਜੀ ਮਿਲ ਗਈ ਤੁਹਾਨੂੰ?
ਮਿਲ ਗਈ ਰਾਤਾ ਨਹੀਂ ਮਿਲਿਆ।
ਆਹ ਉਹ ਪਿਆ ਰਾਇਤਾ ਦੇਖੋ ਜੀ, ਉਹ ਬਾ- ਉਹਦੇ ਚ ਉਹ ਦੇਖੋ ਜੀ ਉਹਦੇ।
ਨਾਲ ਆਪਣੇ ਬ੍ਰੈਡ ਆ ਜੀ,
ਆਹ ਕੋਈ ਹੋਵੇ।
ਤੇ ਨਾਲ ਆਪਣਾ ਆਹ ਰਾਇਤਾ ਆਪਾਂ ਬਣਾਇਆ, ਤੁਸੀਂ ਚੈੱਕ ਕਰੋ ਜਰਾ।
ਬਾਬਾ ਜੀ ਆਦੇ
ਭਾਂਡਾ ਲੱਭਣਾ ਪੈਣਾ ਕੋਈ।
ਤੇ ਹੁਣ ਲੱਗੇ ਆ ਜੀ ਖਾਣ, ਤੇ ਹੁਣ ਤੁਹਾਨੂੰ ਮੈਂ ਟੇਸਟ ਥੋੜਾ ਜਿਹਾ ਚੈੱਕ ਕਰਕੇ ਦੱਸਦਾ। ਤੇ ਬ੍ਰੈਡ ਬ੍ਰੈਡ ਦਿਓ ਜਰਾ ਭਾਜੀ, ਨਾਲ ਆਪਾਂ ਬ੍ਰੈਡ ਲਿਆਂਦੇ ਸੀਗੇ। ਟੇਸਟ ਥੋੜਾ ਜਿਹਾ ਚੈੱਕ ਕਰਦੇ, ਤੁਹਾਨੂੰ ਦੱਸਦੇ ਹਾਂ।
ਉਹ ਇੰਤਜ਼ਾਰ ਹੈਗੀ ਮੈਨੂੰ।
ਉਹ ਗਲਾਸ ਹੈਗਾ ਉਹਦੇ ਕੋਲ ਬਾਬਾ ਜੀ ਤੋਂ, ਆਪਣੀ ਬੋਤਲ ਚ ਪਾ ਲਾ ਨਹੀਂ ਤਾਂ ਕੋਲਡ ਡਰਿੰਕ।
ਆਹੋ, ਉਹ ਚ ਪਾ ਲੈਣੀ ਆ।
ਬਹੁਤ ਵਧੀਆ ਟੇਸਟ, ਜਿੱਦਾਂ ਭਾਜੀ ਕਹਿੰਦੇ ਸੀਗੇ ਵੀ ਬਣਨਾ ਆ। ਉਧਰੋਂ ਜਾਨਵਰ ਦੀ ਵੀ ਆਵਾਜ਼ ਆ ਰਹੀ, ਮੈਨੂੰ ਸਾਂਭਰ ਲੱਗਦਾ। ਜਿੱਦਾਂ ਭਾਜੀ ਕਹਿੰਦੇ ਸੀ ਵੀ ਟੇਸਟ ਇੱਕਦਮ ਬਾ ਕਮਾਲ ਆਉਣਾ, ਤੇ ਉਹੀ ਗੱਲ ਹੋਈ। ਪੂਰਾ ਇੱਕਦਮ ਬਹੁਤ ਹੀ ਵਧੀਆ ਟੇਸਟ, ਤੁਹਾਨੂੰ ਮੈਂ ਦੱਸ ਨਹੀਂ ਸਕਦਾ। ਜਿਹੜੀ ਆਪਾਂ ਮਾਰਕੀਟ 'ਚ ਖਾਂਦੇ ਆ ਉਹਦੇ ਨਾਲੋਂ ਕਿਤੇ ਵਧੀਆ, ਕਿਉਂਕਿ ਚੁੱਲ੍ਹੇ ਦੀ ਅੱਗ ਤੇ ਬਣਿਆ, ਤੁਸੀਂ ਆਪ ਹੀ ਦੇਖ ਸਕਦੇ ਆ। ਇਸ ਤੋਂ ਬਾਅਦ ਆਪਾਂ ਜਾਣਾ ਟੈਂਟ ਦੇ ਵਿੱਚ, ਸੌਵਾਂਗੇ ਰਾਤ ਨੂੰ। ਅਗਰ ਕੋਈ ਜਾਨਵਰ ਵਗੈਰਾ ਦੀ ਆਵਾਜ਼ ਆਈ ਜਾਂ ਕੋਈ ਸਾਡੇ ਟੈਂਟ ਦੇ ਲਾਗੇ ਜਾਂ ਨਜ਼ਦੀਕ ਹੀ ਕੋਈ ਜਾਨਵਰ ਸਾਨੂੰ ਨਜ਼ਰ ਆਇਆ ਤਾਂ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ।
ਇਹ ਚ ਪਾ ਦੋ ਮੈਨੂੰ ਦੂਆ।
ਬਾਕੀ ਪੱਕਾ ਨਹੀਂ ਕਹਿ ਸਕਦੇ, ਕਿਉਂਕਿ ਜਾਨਵਰ ਰਾਤ ਦੇ ਟਾਈਮ ਤੁਹਾਨੂੰ ਪਤਾ ਲੁਕ ਛਿਪ ਕੇ ਹੀ ਰਹਿੰਦੇ ਆ, ਤੇ ਕਈ ਜਿਹੜੇ ਖਤਰਨਾਕ ਜਾਨਵਰ ਆ ਉਹੀ ਬਾਹਰ ਨਿਕਲਦੇ ਆ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਬਜ਼ੁਰਗਾਂ ਨੂੰ ਮਿਲਾ ਦਿੰਦੇ ਆ। ਉਹ ਉੱਪਰ ਚਲੇ ਗਏ ਆ ਬਜ਼ੁਰਗ, ਆਪਣੀ ਜਿਹੜੀ ਉਹਨਾਂ ਦੀ ਝੌਂਪੜੀ ਆ, ਝੌਂਪੜੀ ਦੇ ਵਿੱਚ ਬਜ਼ੁਰਗ ਜਾ ਕੇ ਬੈਠ ਗਏ ਆ। ਮੈਂ ਤੁਹਾਨੂੰ ਚੜ੍ਹ ਕੇ ਇੱਕ ਵਾਰੀ ਦਿਖਾ ਦਿੰਦਾ ਤਾਂ ਕਿ ਤੁਹਾਨੂੰ ਯਕੀਨ ਆ ਜਾਏ ਵੀ ਬਜ਼ੁਰਗ ਆਪਣੀ ਝੌਂਪੜੀ ਵਿੱਚ ਹੀ ਰਾਤ ਨੂੰ ਸੌਂਦੇ ਆ। ਮੈਨੂੰ ਕਈਆਂ ਦੇ ਕਮੈਂਟ ਆਏ ਸੀ ਪਿਛਲੀ ਵੀਡੀਓ ਦੇ ਵਿੱਚ, ਕਹਿੰਦੇ ਵੀ ਤੁਸੀਂ ਝੂਠ ਬੋਲਦੇ ਆ, ਬਜ਼ੁਰਗ ਨਹੀਂ ਝੌਂਪੜੀ ਦੇ ਵਿੱਚ ਸੌਂ ਸਕਦਾ, ਤੁਸੀਂ ਆਪਣੇ ਆਪ ਹੀ ਇਹ ਕਹਾਣੀ ਬਣਾ ਲਈ ਆ। ਤੇ ਹੁਣ ਤੁਹਾਨੂੰ ਦਿਖਾ ਦਿੰਦੇ ਆ, ਤੁਸੀਂ ਦੇਖ ਹੀ ਰਹੇ ਵੀ ਹਨੇਰਾ ਆ ਤੇ ਬਾਰਿਸ਼ ਵਾਲਾ ਮੌਸਮ ਹੈ। ਤੇ ਹੁਣ ਤੁਹਾਨੂੰ ਦਿਖਾ ਦਿੰਦੇ ਆ ਵੀ ਬਜ਼ੁਰਗ ਆਪਣੀ ਜਿਹੜੀ ਉਹਨਾਂ ਦੀ ਝੌਂਪੜੀ ਆ ਉਹਦੇ ਵਿੱਚ ਚਲੇ ਗਏ ਆ। ਮੈਂ ਉੱਪਰ ਚੜ੍ਹ ਕੇ ਵੀ ਤੁਹਾਨੂੰ ਦਿਖਾ ਦੇਣਾ, ਤੇ ਕੈਮਰਾ ਮੈਨੂੰ ਭਾਜੀ ਫੜਾਉਣਗੇ ਹੁਣ ਮੋਬਾਈਲ। ਤੇ ਬਜ਼ੁਰਗ ਉੱਪਰ ਆ ਚੁੱਕੇ ਆ, ਥੋੜਾ ਜਿਹਾ ਮੈਂ ਉੱਪਰ ਚੜ੍ਹ ਰਿਹਾ ਤੇ ਬਜ਼ੁਰਗ ਉੱਪਰ ਬੈਠ ਗਏ ਆ। ਤੇ ਆਹ ਦੇਖ ਲਓ ਜੀ ਬਜ਼ੁਰਗ ਕਿੱਦਾਂ ਬੈਠਦੇ ਆ ਉੱਪਰ, ਤੁਸੀਂ ਆਪਣੀ ਦੇਖ ਸਕਦੇ ਆ ਬੈਠ ਕੇ ਆ। ਆਹ ਇਹਨਾਂ ਦੀ ਕੁੱਲੀ ਹੈ ਜੀ ਬਜ਼ੁਰਗਾਂ ਦੀ, ਤੁਸੀਂ ਆਪ ਹੀ ਦੇਖ ਸਕਦੇ ਆ। ਤੇ ਬੈਠ ਗਏ ਆ। ਤੇ ਬਜ਼ੁਰਗੋ, ਉੱਪਰ ਨੂੰ ਰਾਤ ਨੂੰ ਕੋਈ ਡਰ ਤਾਂ ਨਹੀਂ ਬੈਠਣ ਦਾ?
ਕੋਈ ਡਰ ਨਹੀਂ।
ਕੋਈ ਡਰ ਨਹੀਂ। ਤੇ ਬਜ਼ੁਰਗ ਉੱਪਰ ਬੈਠ ਚੁੱਕੇ ਆ ਕੁੱਲੀ ਦੇ ਵਿੱਚ। ਤੇ ਨੀਚੇ ਆ ਤੁਸੀਂ ਦੇਖ ਲਓ ਮੈਂ ਕਿੰਨੀ ਉਚਾਈ ਤੇ ਆ, ਤੁਹਾਨੂੰ ਦੇਖ ਕੇ ਪਤਾ ਲੱਗ ਜਾਣਾ ਆ। ਆ ਆਪਣੇ ਸਾਥੀ ਥੱਲੇ ਆਪਣਾ ਟੈਂਟ ਲੱਗਾ ਤੇ ਆਲੇ ਦੁਆਲੇ ਹਨੇਰਾ, ਤੇ ਆਹ ਬਜ਼ੁਰਗ ਉੱਪਰ ਬੈਠੇ ਹੋਏ ਆ, ਤੁਸੀਂ ਦੇਖ ਸਕਦੇ ਆ ਉਹਦੇ ਵਿੱਚ ਕੁੱਲੀ ਦੇ ਵਿੱਚ। ਤੇ ਹੁਣ ਆਪਾਂ ਥੱਲੇ ਜਾਂਦੇ ਆ। ਹੁਣ ਮੈਂ ਹੁਣ ਲੱਗਾ ਜੀ ਥੱਲੇ ਉਤਰਨ, ਤੁਸੀਂ ਦੇਖ ਹੀ ਲਿਆ ਬਜ਼ੁਰਗ ਉੱਪਰ ਬੈਠ ਚੁੱਕੇ, ਆਪਣੀ ਕੁੱਲੀ ਦੇ ਵਿੱਚ ਸੌਂ ਚੁੱਕੇ ਆ ਉੱਪਰ।
ਜਿੱਥੋਂ ਕਿ ਹੁਣ ਤੁਹਾਨੂੰ ਯਕੀਨ ਆ ਗਿਆ ਹੋਊਗਾ ਕਈਆਂ ਨੂੰ ਵੀ ਬਜ਼ੁਰਗ ਆਪਣੀ ਝੌਂਪੜੀ ਵਿੱਚ ਹੀ ਸੌਂਦੇ ਆ। ਬਾਕੀ ਸਰਾਊਂਡਿੰਗ ਆ ਜਿਹੜੀ ਆਪਣਾ ਏਰੀਆ ਤੁਹਾਨੂੰ ਆਪਾਂ ਦਿਖਾ ਦਿੰਦੇ ਆ। ਇਹ ਉਹੀ ਏਰੀਆ ਆ ਜਿਹੜਾ ਆਪਾਂ ਦਿਨੇ ਵੀ ਤੁਹਾਨੂੰ ਦਿਖਾਇਆ ਆ। ਤੁਸੀਂ ਪਿਛਲੀਆਂ ਵੀਡੀਓ ਦੇ ਵਿੱਚ ਦੇਖਿਆ, ਨਹੀਂ ਦੇਖਿਆ ਤਾਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਮਿਲ ਜੂਗਾ। ਇਹ ਉਹੀ ਏਰੀਆ ਸਰਾਊਂਡਿੰਗ ਆ ਪੀਂਘ ਆ ਬਜ਼ੁਰਗਾਂ ਦੀ। ਦੇਖੋ, ਜਿੱਥੋਂ ਕਿ ਤੁਹਾਨੂੰ ਯਕੀਨ ਆ ਜਾਊਗਾ ਵੀ ਅਸੀਂ ਵਾਕਈ ਹੀ ਉਸੇ ਜਗ੍ਹਾ ਤੇ ਆ, ਅਸੀਂ ਕੋਈ ਫੇਕ ਵੀਡੀਓ ਨਹੀਂ ਬਣਾ ਰਹੇ। ਇਹ ਉਹੀ ਪੀਂਘ ਆ ਬਜ਼ੁਰਗਾਂ ਦੀ, ਆਹ ਬੇਰੀ ਆ, ਆਹ ਬੇਰੀ ਆ ਤੇ ਅਸੀਂ ਉਸ ਜਗ੍ਹਾ ਤੇ ਆ। ਆਲੇ ਦੁਆਲੇ ਜੰਗਲ ਆ, ਘਣਾ ਜੰਗਲ ਆ ਆਲੇ ਦੁਆਲੇ, ਹਨੇਰੀ ਚੱਲ ਰਹੀ ਆ, ਦੇਖੋ ਕਿੱਦਾਂ ਬਿਜਲੀ ਲਸ਼ਕ ਰਹੀ ਆ। ਤੇ ਉਧਰ ਆਪਣੇ ਸਾਥੀ ਜਿਹੜੇ ਆ ਰੈਡੀ ਹੋ ਰਹੇ ਆ ਸੌਣ ਵਾਸਤੇ। ਅਸੀਂ ਰਿਸਕ ਲੈ ਕੇ ਅੰਦਰ ਨਹੀਂ ਸੁੱਤੇ, ਅਸੀਂ ਰਿਸਕ ਲੈ ਕੇ ਬਾਹਰ ਟੈਂਟ ਲਾਇਆ ਆ ਤੇ ਬਾਹਰ Camping ਕਰ ਰਹੇ ਆ। ਇਹ ਸਾਡਾ ਕੈਂਪ ਆ। ਹੁਣ ਮੈਂ ਤੁਹਾਨੂੰ ਆਪਣੇ ਕੈਂਪ ਦੇ ਵਿੱਚ ਜਾ ਕੇ ਦਿਖਾਉਣਾ। ਬਾਕੀ ਆਪਣੇ ਆ ਸਾਥੀ ਦੇਖ ਲਓ ਜੀ, ਖਾਣਾ ਪਾਣੀ ਖਾ ਲਿਆ, ਆਪਣੇ ਸਾਥੀ ਬਹਿ ਗਏ ਆ ਖਾ ਪੀ ਕੇ। ਤੇ ਹੁਣ ਆਪਾਂ ਤੁਹਾਨੂੰ ਆਪਣੇ ਟੈਂਟ ਦੇ ਵਿੱਚ ਜਾ ਕੇ ਦਿਖਾਉਨੇ ਆ। ਤੇ ਆਹ ਆਪਣਾ ਟੈਂਟ ਹੈ ਜੀ, ਦੋ ਬੰਦਿਆਂ ਵਾਸਤੇ ਆ ਵੈਸੇ, ਤੇ ਪਰ ਤਿੰਨ ਬੰਦੇ ਵੀ ਆਰਾਮ ਦੇ ਨਾਲ, ਤਿੰਨ ਬੰਦੇ ਵੀ ਇਹਦੇ ਵਿੱਚ ਜਿਹੜੇ ਆ ਉਹ ਸੌਂ ਸਕਦੇ ਆ। ਤੇ ਬਾਕੀ ਆਪਣੀ ਸੇਫਟੀ ਵਾਸਤੇ ਆਪਾਂ ਆਨਲਾਈਨ ਇੱਕ ਚੀਜ਼ ਮੰਗਵਾਈ ਸੀ, ਹੈ ਤਾਂ ਛੋਟੀ ਜਿਹੀ ਆ ਪਰ ਖਤਰਨਾਕ ਚੀਜ਼ ਆ, ਤੁਹਾਨੂੰ ਉੱਠ ਕੇ ਜ਼ਰੂਰ ਦਿਖਾਵਾਂਗੇ ਆਪਾਂ। ਹੁਣ ਅਸੀਂ ਪੈ ਗਏ ਲੰਮੇ ਨਾਲ ਭਾਜੀ, ਤੇ ਆਪਾਂ ਲੰਮੇ ਪੈ ਗਏ ਆ।
ਉਹ ਸਾਰਾ। ਅੱਛਾ, ਚੌਲ ਨਹੀਂ ਦਿੰਦੀ ਉਹ ਭੈਣ ਚੋਦ ਅਸੀਂ ਬੋਲਣ ਨੂੰ
ਹੁਣ ਬਲਬ ਉੱਪਰ ਲਾਇਆ ਹੋਇਆ ਆਪਾਂ ਆ, ਤੁਸੀਂ ਦੇਖ ਰਹੇ ਆ। ਤੇ ਬਾਕੀ ਬਾਰਿਸ਼ ਹੋ ਰਹੀ ਆ, ਆਵਾਜ਼ ਤੁਸੀਂ ਬਾਰਿਸ਼ ਦੀ ਸੁਣ ਹੀ ਸਕਦੇ ਆ। ਬਾਕੀ ਸਾਡੇ ਬੰਦਿਆਂ ਨੂੰ ਵੀ ਨੀਂਦ ਨਹੀਂ ਆ ਰਹੀ, ਉਹ ਵੀ ਬੋਲੀ ਜਾ ਰਹੇ ਆ। ਤੇ Camping ਅਸੀਂ ਕਰ ਦਿੱਤੀ ਆ, ਪੂਰਾ ਸਟਾਰਟ ਕਰ ਦਿੱਤੀ ਆ ਹੁਣ ਤੇ ਲੰਮੇ ਪੈ ਗਏ ਆ। ਬਿਲਕੁਲ ਜੰਗਲ ਦੇ ਗੱਭੇ ਆ ਅਸੀਂ, ਬਿਲਕੁਲ ਜਿੱਥੇ ਹੱਟ ਬਣੀ ਹੋਈ ਹੈ ਬਜ਼ੁਰਗਾਂ ਦੀ ਉਹਦੇ ਥੱਲੇ ਹੀ ਆ ਅਸੀਂ।
ਆ ਆ ਲਾ ਲਾ।
ਬਜ਼ੁਰਗ ਆਪਣੀ ਹੱਟ ਦੇ ਵਿੱਚ ਚਲੇ ਗਏ ਆ ਤੇ ਅਸੀਂ ਹੈਗੇ ਆ ਹੁਣ ਇਹਦੇ ਵਿੱਚ। ਜਿੱਦਾਂ ਜਿੱਦਾਂ ਸਾਨੂੰ ਅਗਰ ਕੋਈ ਆਵਾਜ਼ ਸੁਣਦੀ ਆ ਜਾਂ ਜਾਗ ਆਉਂਦੀ ਆ, ਉੱਦਾਂ ਉੱਦਾਂ ਉੱਠ ਕੇ ਆਪਾਂ ਵੀਡੀਓ ਬਣਾਉਂਦੇ ਰਵਾਂਗੇ। ਬਾਕੀ ਆ ਬਾਹਰ ਤੁਹਾਨੂੰ ਮੈਂ ਦਿਖਾ ਰਿਹਾ ਬਾਰਿਸ਼ ਪੈ ਰਹੀ ਹੈ ਕਿ ਵਾਕਈ ਆਪਾਂ ਬਾਹਰ ਬੈਠੇ ਹੋਏ ਆ। ਦੇਖ ਲਓ ਜੀ, ਉਹੀ ਜਗ੍ਹਾ ਆ। ਤੇ ਉਹ ਆਪਣੇ ਬੰਦਿਆਂ ਨੂੰ ਆ ਗਈ ਹੈ ਨੀਂਦ, ਉਹ ਸੌਂ ਗਏ ਆ, ਇੱਕ ਤਰ੍ਹਾਂ ਲੰਮੇ ਪੈ ਚੁੱਕੇ ਆ। ਸਾਹਮਣੇ ਉਹਨਾਂ ਦਾ ਟੈਂਟ ਲੱਗਾ ਹੋਇਆ। ਤੇ ਬਾਕੀ ਬਾਰਿਸ਼ ਦੇਖੋ ਤੁਸੀਂ ਆਲੇ ਦੁਆਲੇ। ਤੇ ਉਹ ਪਿੱਛੇ ਬਿਲਕੁਲ ਤੁਹਾਨੂੰ ਮੈਂ ਦਿਖਾ ਦਿੰਦਾ, ਪਿੱਛੇ ਸ਼ਾਇਦ ਤੁਹਾਨੂੰ ਬਜ਼ੁਰਗਾਂ ਦਾ ਨਜ਼ਰ ਆ ਰਿਹਾ, ਝੌਂਪੜੀ ਨਜ਼ਰ ਆ ਰਹੀ ਹੋਣੀ ਬਜ਼ੁਰਗਾਂ ਦੇ ਉੱਪਰ। ਤੇ ਹੁਣ ਆਪਾਂ ਬੰਦ ਕਰਨ ਲੱਗੇ ਕਿਉਂਕਿ ਬਾਰਿਸ਼ ਤੇਜ਼ ਹੋ ਗਈ ਆ, ਇਹਨੂੰ ਕਰ ਦਈਏ ਬੰਦ। ਆਹ ਬੰਦ ਕਰ ਦਿੱਤੀ ਆਪਾਂ ਇੱਕ ਜਿੱਪ ਤੇ ਆਹ ਸੈਕੰਡ ਜਿੱਪ ਹੈ ਇਹਦੀ। ਕਰੀਏ ਨਾ ਕਰੀਏ ਬੰਦ ਆਪਣੀ ਮਰਜ਼ੀ ਆ, ਪਰ ਅਗਰ ਇਹਨੂੰ ਵੀ ਬੰਦ ਕਰ ਦਈਏ ਤਾਂ ਜ਼ਿਆਦਾ ਹੋ ਜਾਂਦੀ ਸੇਫਟੀ। ਇਹ ਵੀ ਬੰਦ ਕਰਤੀ ਹੈ। ਤੇ ਹੁਣ ਗੁੱਡ ਨਾਈਟ ਆ ਜੀ, ਹੁਣ ਸੌਂ ਜਾਈਏ ਤੇ ਸਵੇਰੇ ਮਿਲਦੇ ਹਾਂ। ਕੁਛ ਡਿੱਗਣ ਜਿਹਦੀ ਆਵਾਜ਼, ਕੁਛ ਟੁੱਟਣ ਦੀ ਇਦਾਂ ਦੀ ਸਾਨੂੰ ਆਵਾਜ਼ ਆਈ ਆ, ਜਿੱਦਾਂ ਕੋਈ ਛਾਲਾਂ ਮਾਰਦਾ ਹੁੰਦਾ ਨਾ, ਇਦਾਂ ਕੋਈ ਆਵਾਜ਼ ਆਈ ਆ। ਤੇ ਟਾਈਮ ਹੋ ਗਿਆ ਦੋ ਢਾਈ ਵਜੇ ਦਾ। ਤੇ ਹੁਣ ਬਾਹਰ ਨਿਕਲ ਕੇ ਦੇਖਦੇ ਆ, ਕਿਉਂਕਿ ਇਕੱਲੇ ਜਾਣਾ ਖਤਰਨਾਕ ਹੈ, ਗੈਦਰਿੰਗ ਵਿੱਚ ਹੀ ਜਾਵਾਂਗੇ।
ਬਾਹਰ ਜਾ ਕੇ ਹੁਣ ਦੇਖਦੇ ਆ।
ਇੱਕ ਮਿੰਟ ਮੇਰਾ ਵੀ ਬੋਲੀ ਨਾ ਹੁਣ। ਚਲੋ ਆਇਓ।
ਉਹ ਭਾਜੀ ਨੂੰ ਵੀ ਮੈਂ ਜਗਾ ਲਿਆ ਆ, ਭਾਜੀ ਵੀ ਉੱਠ ਗਏ ਆ ਤੇ ਨਾਲ ਹਥਿਆਰ ਮੈਂ ਲੈ ਲਿਆ ਆ, ਕਿਉਂਕਿ ਆਵਾਜ਼ ਆਪਾਂ ਨੂੰ ਕੁਝ ਟੁੱਟਣ ਦੀ, ਕੁਝ ਡਿੱਗਣ ਦੀ ਆਈ ਆ।
ਆ ਇੱਕ ਮਿੰਟ,
ਤੇ ਹੁਣ ਚੱਲੇ ਆ ਅਸੀਂ, ਦੇਖਾਂਗੇ ਲਾਈਟ ਦੇ ਵਿੱਚ।
ਇੱਕ ਮਿੰਟ,
ਤੇ ਹੁਣ ਚੱਲਦੇ ਆ ਅੱਗੇ ਜੀ, ਦੇਖਦੇ ਆ।
ਇੱਕ ਮਿੰਟ
ਬਾਕੀ ਭਾਜੀ ਹੁਣੀ ਰੈਡੀ ਹੋ ਗਏ, ਤਿਆਰ ਹੋ ਗਏ ਆ।
ਕਰਾਂ ਮੇਰਾ ਵੀ। ਹੂੰ
ਦੇਖਣ ਵਾਸਤੇ ਆਏ ਆ ਜੀ। ਪਹਿਲਾਂ ਸਾਨੂੰ ਸ਼ੱਕ ਪਿਆ ਵੀ ਮੋਟਰਸਾਈਕਲ ਸਾਡੇ ਡਿੱਗੇ ਆ, ਪਰ ਨਹੀਂ, ਮੋਟਰਸਾਈਕਲ ਸਾਡੇ ਸਹੀ ਸਲਾਮਤ ਆ। ਕੁਛ ਡਿੱਗਣ ਦੀ, ਕੁਛ ਟੁੱਟਣ ਜਿਹੇ ਦੀ ਆਵਾਜ਼ ਆਈ ਸੀ। ਦੇਖਿਆ ਆਲੇ ਦੁਆਲੇ, ਪਰ ਸਾਨੂੰ ਕੁਛ ਨਜ਼ਰ ਨਹੀਂ ਆਇਆ, ਪਰ ਆਵਾਜ਼ ਜ਼ਰੂਰ ਆਈ ਸੀਗੀ। ਤੇ ਹੁਣ ਚੱਲਦੇ ਆ, ਸੌਂਦੇ ਆ ਦੁਬਾਰਾ, ਕਿਉਂਕਿ ਬਾਹਰ ਰਹਿਣਾ ਖਤਰਨਾਕ ਆ। ਕਿਸੇ ਵੀ ਟਾਈਮ ਕੋਈ ਵੀ ਜਾਨਵਰ ਜਿਹੜਾ ਆ ਸਕਦਾ, ਕਿਉਂਕਿ ਅਸੀਂ ਬਿਲਕੁਲ ਜੰਗਲ ਦੇ ਵਿੱਚ ਆ, ਬਿਲਕੁਲ ਜੰਗਲ ਦੇ ਵਿੱਚ। ਹੁਣ ਚੱਲਦੇ ਆ ਜੀ। ਭਾਜੀ ਪਤਾ ਨਹੀਂ ਲੱਗਾ ਫਿਰ ਹੈਂ ਭਾਜੀ?
ਹੂੰ
ਭਾਜੀ ਵੀ ਹੁਣ ਦੇਖ ਰਹੇ ਆ ਉੱਠ ਕੇ, ਤੇ ਉਧਰ ਬਜ਼ੁਰਗ ਵੀ ਉੱਠੇ ਸੀਗੇ, ਹੁਣ ਬਜ਼ੁਰਗ ਲੰਮੇ ਪੈ ਗਏ ਆ। ਤੇ ਹੁਣ ਆਪਾਂ ਵੀ ਪੈਂਦੇ ਆ ਜੀ, ਤੇ ਸਵੇਰੇ ਤੁਹਾਨੂੰ ਮਿਲਦੇ ਆ। ਸੋ ਇਹ ਸਾਂਬਰ ਦੀ ਆਵਾਜ਼ ਤੁਸੀਂ ਸੁਣੀ ਆ, ਲਗਭਗ ਸਾਢੇ ਚਾਰ ਹੋਣ
ਕਰ ਆਵਾਜ਼ ਕੈਮਰਾ ਕਰ ਆਪਣਾ ਸਾਫ ਕਰ ਲਾ।
ਆ ਗਿਆ। ਉਹ ਸਾਂਬਰ ਆ, ਸਾਂਬਰ
ਆ ਜਾ, ਆ ਜਾ, ਬਾਹਰ ਆ ਜਾ। ਮੋਬਾਈਲ ਕਿੱਥੇ ਆ? ਹਾਂ ਵੀ ਚਾਰ ਪਿਆ ਚੱਲ।
ਬਿਲਕੁਲ ਲਾਗੇ ਆ ਗਿਆ ਆਪਣੇ ਟੈਂਟ ਦੇ। ਸਾਂਬਰ ਹੀ ਹੈ, ਇੱਧਰਲੇ ਪਾਸੇ ਹੈ। ਮਾਰਦਾ ਸਾਹਮਣੇ ਬਿਲਕੁਲ ਲਾਗੇ ਆ ਆਪਣੇ।
ਲਈ ਜਨਾਨੀ ਚੁੱਪ
ਲੈਪੜ ਆ, ਲੈਪੜ। ਉਹ
ਕਰਨਾ ਪਿਆ ਬਹੁਤ ਲੰਬਾ ਆ ਜਾ।
ਲੈਪੜ ਆ ਮਗਰ। ਸਾਂਬਰ ਨੂੰ ਤੇ ਲੈਪੜ ਨੂੰ ਦੇਖਣ ਤੋਂ ਬਾਅਦ ਸਾਡੇ ਸਾਥੀਆਂ ਦੀ ਵੀ ਨੀਂਦ ਜਿਹੜੀ ਉੱਡ ਚੁੱਕੀ ਆ, ਇੱਧਰੋਂ ਸਾਡੀ ਵੀ ਨੀਂਦ ਉੱਡ ਚੁੱਕੀ ਆ।
ਦੇਖਿਆ, ਮੈਂ ਰੁਕਿਆ ਦੋ ਤਿੰਨ ਵਾਰ ਸ਼ੀਸ਼ੂ ਚ ਵੀ ਰੁਕਿਆ।
ਮੁੰਡਾ ਪਿਛਲੀ ਵਾਰ ਜਦੋਂ ਅਸੀਂ ਗਏ ਨਾ,
ਤੇ ਆਵਾਜ਼ਾਂ ਫਿਰ ਵੀ ਵਿੱਚ ਵਿੱਚ ਸੁਣਾਈ ਦੇਈ ਜਾਂਦੀਆਂ ਸਾਨੂੰ।
ਹੂੰ
ਸੀਗਾ ਉਹਨਾਂ ਦਾ।
ਬਹੁਤ ਚਾਰ, ਹਾਂ ਮੈਂ ਵੀ ਕਹਿਣ ਲੱਗਾ ਚਾਰ ਹਜ਼ਾਰ ਪੰਤਾਲੀ ਮੰਜਾ
ਤੇ ਸਾਰੇ ਅਸੀਂ ਉੱਠ ਕੇ ਬੈਠ ਗਏ ਆ ਤੇ ਆਪਸ ਦੇ ਵਿੱਚ ਗੱਲਾਂ ਬਾਤਾਂ ਚੱਲ ਰਹੀਆਂ। ਹੁਣ ਉੱਠ ਚੁੱਕੇ ਆ, ਸਾਡੀ ਜਿਹੜੀ ਨੀਂਦ ਆ ਉਹ ਖੁੱਲ੍ਹ ਚੁੱਕੀ ਆ, ਕਿਉਂਕਿ ਬਾਰ-ਬਾਰ ਆਵਾਜ਼ਾਂ ਆ ਰਹੀਆਂ ਜਾਨਵਰਾਂ ਦੀਆਂ। ਹੁਣ ਚਲੋ ਸੌਂਦੇ ਆ ਜੀ, ਹੁਣ ਇਹ ਬੰਦ ਹੋ ਗਿਆ ਦਰਵਾਜ਼ਾ। ਮਾਰਨਿੰਗ ਮਿਲਦੇ ਆ ਜੀ ਹੁਣ।
ਦੇ ਮੈਂ ਲੱਭੀ ਪੂਰਾ ਕਿਹੜਾ ਪਾ ਰੱਖੋ ਵਿੱਚ ਮਾਰਾ।
ਦੋਸਤੋ ਉੱਠ ਗਏ ਆ ਜੀ ਹੁਣ। ਜਾਗ ਤਾਂ ਪਹਿਲਾਂ ਹੀ ਖੁੱਲ੍ਹ ਗਈ ਸੀ, ਕਿਉਂਕਿ ਜਾਨਵਰਾਂ ਨੇ ਸਾਰੀ ਰਾਤ ਹੀ ਨਹੀਂ ਸਾਨੂੰ ਸੌਣ ਦਿੱਤਾ।
ਇਹ ਹੋਰ ਇਸ ਤੋਂ ਇਲਾਵਾ ਆ ਵੀ ਇਸ ਤੋਂ ਇਲਾਵਾ ਆ ਵੀ ਮੇਰਾ ਕਰਾਉਂ।
ਤੇ ਉਸ ਤੋਂ ਬਾਅਦ ਮੁੜ ਕੇ ਸਾਨੂੰ ਨੀਂਦ ਆਈ ਨਹੀਂ ਤੇ ਹੁਣ ਉੱਠ ਚੁੱਕੇ ਆ। ਹੁਣ ਆਪਾਂ ਆਪਣਾ ਜਿਹੜਾ ਸਮਾਨ ਵਗੈਰਾ ਆ ਉਹ ਪੈਕ ਕਰਾਂਗੇ। ਬਾਕੀ ਤੁਸੀਂ ਆਲੇ ਦੁਆਲੇ ਦਾ ਮਾਹੌਲ ਦੇਖ ਸਕਦੇ ਆ ਕਿੱਦਾਂ ਦਾ ਆ। ਰਾਤ ਬਾਰਿਸ਼ ਵੀ ਪਈ ਸੀਗੀ, ਬਹੁਤ ਵਧੀਆ ਮੌਸਮ ਰਿਹਾ, ਸਾਨੂੰ ਗਰਮੀ ਨਹੀਂ ਲੱਗੀ, ਇੱਕ ਤਰ੍ਹਾਂ ਦਾ ਠੰਡ ਵਾਲਾ ਹੀ ਮਾਹੌਲ ਬਣਿਆ ਹੋਇਆ ਸੀਗਾ। ਤੇ ਬਾਕੀ ਬਜ਼ੁਰਗ ਥੱਲੇ ਆ ਚੁੱਕੇ ਆ, ਤੁਸੀਂ ਦੇਖ ਰਹੇ ਆ ਘੁੰਮ ਰਹੇ ਆ। ਬਾਕੀ ਵੀ ਆਪਣੇ ਸਾਥੀ ਸਮਾਨ ਵਗੈਰਾ ਇਕੱਠਾ ਕਰ ਰਹੇ ਆ ਤੇ ਹੁਣ ਆਪਾਂ ਆਪਣੀ ਪੈਕਿੰਗ ਵਗੈਰਾ ਕਰਾਂਗੇ।
ਟੈਂਟ ਵਗੈਰਾ ਕਰ ਲਈਏ।
ਪਰ ਅਸੀਂ ਹੁਣ ਰਾਤ ਜਿਹੜਾ ਸਾਨੂੰ ਸਾਂਭਰ ਦੀ ਆਵਾਜ਼ ਆਉਂਦੀ ਸੀਗੀ, ਅਸੀਂ ਹੁਣ ਉਹ ਵੀ ਦੇਖਣ ਵਾਸਤੇ ਜਾਣਾ ਆ ਕਿ ਕੀ ਵਾਕਈ ਲੈਪੜ ਨੇ ਉਸ ਸਾਂਭਰ ਦਾ ਜਾਂ ਹਿਰਨ ਕਹਿ ਲਓ, ਜੋ ਕਹਿ ਲਓ, ਕਿ ਉਹਦਾ ਸ਼ਿਕਾਰ ਕੀਤਾ ਆ। ਆਪਾਂ ਜਾਣਾ ਉਸ ਸਾਈਡ ਤੇ। ਬਾਕੀ ਮੈਂ ਚੜ੍ਹਿਆ ਹੋਇਆ ਜਿਹੜੀ ਬਜ਼ੁਰਗਾਂ ਦੀ ਬੇਰੀ ਆ ਉਹਦੇ ਤੇ। ਬਾਕੀ ਆਲੇ ਦੁਆਲੇ ਦਾ ਵਿਊ ਤੁਹਾਨੂੰ ਦਿਖਾ ਰਿਹਾ। ਉਹ ਥੱਲੇ ਬੈਠੇ ਆ ਸਾਰੇ ਜਾਣੇ। ਆਹ ਉਹਨਾਂ ਦੀ ਬਜ਼ੁਰਗਾਂ ਦੀ ਕੁੱਲੀ ਆ। ਇਹ ਉਹੀ ਬੇਰੀ ਹੈ ਜਿਹਦੇ ਤੇ ਚੜ੍ਹ ਕੇ ਸਿਗਨਲ ਆਉਂਦਾ ਮੋਬਾਈਲ ਦਾ, ਤੇ ਮੈਂ ਵੀ ਜ਼ਰੂਰੀ ਫੋਨ ਕਰਨਾ ਹੈ, ਇਸ ਕਰਕੇ ਮੈਂ ਚੜ੍ਹਿਆ। ਸੋਚਿਆ ਤੁਹਾਨੂੰ ਵੀ ਆਲੇ ਦੁਆਲੇ ਦਾ ਜਿਹੜਾ ਵਿਊ ਆ ਉਹ ਦਿਖਾ ਦਿੱਤਾ ਜਾਵੇ। ਬਾਕੀ ਬਹੁਤ ਵਧੀਆ ਲੱਗ ਰਿਹਾ, ਬੱਕ ਵੱਖਰਾ ਹੀ ਐਕਸਪੀਰੀਅੰਸ ਰਿਹਾ ਇਹ ਨਾਈਟ Camping ਦਾ। ਤੇ ਤੁਸੀਂ ਵੀ ਦੇਖੋ, ਤੁਸੀਂ ਇੰਜੋਏ ਕਰੋ ਇਸ ਵਿਊ ਨੂੰ। ਤੇ ਆਵਾਜ਼ਾਂ ਤੁਹਾਨੂੰ ਵੀ ਆ ਹੀ ਰਹੀਆਂ ਹੋਣੀਆਂ ਆਲੇ ਦੁਆਲੇ ਦੇ ਨੇਚਰ ਦੀਆਂ, ਜਾਨਵਰਾਂ ਦੀਆਂ, ਪੰਛੀਆਂ ਦੀਆਂ। ਇੱਦਾਂ ਦੇ ਮਾਹੌਲ ਪਹਿਲਾਂ ਆਪਾਂ ਨੂੰ ਪਿੰਡਾਂ 'ਚ ਦੇਖਣ ਨੂੰ ਮਿਲਦੇ ਸੀਗੇ। ਹੁਣ ਚੱਲਦੇ ਆਂ ਜੀ ਥੱਲੇ। ਹੁਣ ਬਜ਼ੁਰਗਾਂ ਨੇ ਸਾਨੂੰ ਦੱਸਿਆ ਜਿਹੜੀ ਰਾਤ ਆਵਾਜ਼ ਆਉਂਦੀ ਸੀਗੀ, ਤੇ ਸਾਡਾ ਮੇਨ ਹੁਣ ਮਕਸਦ ਹੈ ਉਧਰ ਨੂੰ ਜਾਣਾ, ਤੁਹਾਨੂੰ ਬਾਘ ਦਾ ਸ਼ਿਕਾਰ ਦਿਖਾਉਣਾ ਜਿਹੜਾ ਉਹਨੇ ਕੀਤਾ ਆ, ਬਾਘ ਜਾਂ ਲੈਪੜ ਕਹਿ ਲਈਏ ਆਪਾਂ। ਤੇ ਇਸੇ ਕਰਕੇ ਆਵਾਜ਼ਾਂ ਰਾਤ ਆਉਂਦੀਆਂ ਸੀ। ਹੁਣ ਚੱਲਦੇ ਆਂ ਤੇ ਚਲੋ ਬਜ਼ੁਰਗੋ।
ਹੁਣ ਤੁਹਾਨੂੰ ਲੈਪੜ ਦੇ ਕੀਤੇ ਹੋਏ ਜਿਹੜੇ ਸ਼ਿਕਾਰ ਆ ਉਹ ਦਿਖਾਵਾਂਗੇ। ਥੱਲੇ ਆਪਾਂ ਚੱਲ ਪਏ ਆ। ਇਹ ਜਿਹੜੀਆਂ ਤੁਸੀਂ ਪੌੜੀਆਂ ਦੇਖ ਰਹੇ ਹੋ, ਇਹ ਬਜ਼ੁਰਗਾਂ ਨੇ ਬਣਾਈਆਂ। ਇਹਨਾਂ ਨੂੰ ਤਿੰਨ ਚਾਰ ਦਿਨ ਲੱਗ ਗਏ ਸੀ ਪੌੜੀਆਂ ਬਣਾਉਣ ਵਾਸਤੇ। ਹੁਣ ਚੱਲਦੇ ਆ ਅੱਗੇ।
ਇਹ ਇਹ ਉਹ ਆ ਜੀ ਝਰਨਾ ਜਿੱਥੋਂ ਅਸੀਂ ਰਾਤੀ ਵੀ ਪਾਣੀ ਭਰ ਕੇ ਲੈ ਕੇ ਗਏ ਆ, ਤੇ ਇੱਥੋਂ ਹੀ ਇਹ ਪਾਣੀ ਭਰਦੇ ਆ ਜਿੱਥੋਂ ਕਿ ਪਾਣੀ ਨਿਕਲਦਾ ਰਹਿੰਦਾ ਆ, ਗਰਮੀਆਂ ਹੋਣ ਸਰਦੀਆਂ ਹੋਣ, ਤੇ ਇੱਥੋਂ ਨਿਕਲਦਾ ਰਹਿੰਦਾ ਜੀ ਪਾਣੀ।
ਆਹੋ,
ਹਾਂ, ਇੱਥੋਂ ਪਾਣੀ ਨਿਕਲਦਾ ਰਹਿੰਦਾ ਆ ਜਿੱਦਾਂ ਬਜ਼ੁਰਗ ਦੱਸਦੇ ਆ। ਤੇ ਇੱਥੋਂ ਕਿੰਨੀ ਕੁ ਦੂਰ ਆ ਜਿਹੜਾ ਆਪਾਂ ਦੇਖਣ ਜਾਣੀ ਉਹ ਗਾਈ?
ਲੱਗ ਗਈ ਆ।
ਅੱਛਾ, ਲੱਗ ਗਈ ਆ ਹਨਾ। ਤੇ ਇੱਧਰ ਵੀ ਮੇਰੇ ਖਿਆਲ ਨਾਲ ਅੱਗ ਉੱਗ ਲੱਗੀ ਬਜ਼ੁਰਗੋ ਹਨਾ, ਲੱਗੀ ਸੀ ਇੱਧਰ?
ਆਹੋ।
ਅੱਗੇ ਚੱਲਦੇ ਹੁਣ। ਜਿੱਧਰ ਅਸੀਂ Camping ਕਰ ਰਹੇ ਹਾਂ ਬਿਲਕੁਲ ਉਹਦੀ ਬੈਕ ਸਾਈਡ ਤੇ ਇਹ ਜੋ ਸ਼ਿਕਾਰ ਦੋ ਕੀਤੇ ਆ ਬਾਘ ਨੇ ਜਾਂ ਲੈਪੜ ਨੇ, ਬਿਲਕੁਲ ਸਾਡੀ ਬੈਕ ਸਾਈਡ ਤੇ ਆ। ਸੋ ਤੁਸੀਂ ਇੱਥੋਂ ਹੀ ਅੰਦਾਜ਼ਾ ਲਾ ਸਕਦੇ ਆ ਵੀ ਕਿੰਨਾ ਇਹ ਖਤਰਨਾਕ ਜਿਹੜਾ ਏਰੀਆ ਆ ਸਵੇਰ ਵੇਲੇ ਤੇ ਸ਼ਾਮ ਵੇਲੇ। ਤੇ ਆਹ ਤੁਹਾਡੇ ਸਾਹਮਣੇ ਤੁਹਾਨੂੰ ਦਿਖਾ ਦਿੱਤਾ ਮੈਂ, ਆਹ ਦੇਖ ਲਓ। ਹੁਣ ਅੱਗੇ ਵੀ ਚੱਲਦੇ ਆ। ਬਜ਼ੁਰਗ ਉਧਰਲੇ ਪਾਸੇ ਦਿਖਾ ਰਹੇ ਆ ਜਿਹੜਾ ਸਾਂਭਰ ਪਹਿਲਾਂ ਆਪਾਂ ਦੇਖ ਕੇ ਆਏ ਆ, ਤੇ ਹੁਣ ਉਧਰਲੇ ਪਾਸੇ ਨੂੰ ਚੱਲਦੇ ਆ। ਇੱਕ ਬਜ਼ੁਰਗਾਂ ਨੇ ਸਾਨੂੰ ਹੋਰ ਦਿਖਾਇਆ ਸਾਂਭਰ, ਜਿਹੜਾ ਕਿ ਆਹ ਰਾਤੀ ਜਦੋਂ ਜਿਹੜੀਆਂ ਅਸੀਂ ਆਵਾਜ਼ਾਂ ਸੁਣ ਰਹੇ ਸੀਗੇ, ਆਹ ਤੁਸੀਂ ਦੇਖ ਰਹੇ ਆ, ਇਹ ਰਾਤ ਦਾ ਹੀ ਲੈਪੜ ਦਾ ਕੰਮ ਲੱਗਦਾ। ਬਜ਼ੁਰਗੋ, ਰਾਤ ਦਾ ਹੀ ਹੋ ਸਕਦਾ ਇਹ?
ਆਹੋ।
ਰਾਤ ਦਾ ਹੀ ਹੈ ਨਾ ਬਿਲਕੁਲ। ਆ ਤੁਸੀਂ ਦੇਖ ਰਹੇ ਆ, ਇਹਦੀ ਬੈਕ ਸਾਈਡ ਤੇ ਆਪਣਾ ਕੈਂਪ ਆ।
ਉਹਨਾਂ ਤਾਜ਼ੀਆਂ ਪੈੜਾਂ ਲੱਗੀਆਂ ਆ, ਮੀਂਹ ਤੋਂ ਬਾਅਦ ਦੀਆਂ, ਮੀਂਹ ਤੋਂ ਬਾਅਦ ਦੀਆਂ ਪੈੜਾਂ।
ਤਾਜ਼ੀਆਂ ਪੈੜਾਂ ਲੱਗੀਆਂ ਹਨਾ, ਉਹ ਬਾਗ ਦੀਆਂ ਪੈੜਾਂ ਆ ਤਾਜ਼ੀਆਂ ਹੀ ਤੁਸੀਂ ਦੇਖ ਰਹੇ ਆ। ਤੇ ਇਹ ਰਾਤ ਦਾ ਹੀ ਹੈ ਨਾ ਬਜ਼ੁਰਗੋ ਕੰਮ ਫਿਰ ਹੈ ਨਾ?
ਹਾਂ।
ਤੇ ਬਿਲਕੁਲ ਸਾਡੇ ਕੈਂਪ, ਜਿੱਥੇ ਸਾਡਾ ਕੈਂਪ ਲੱਗਾ ਆ, ਉੱਥੇ ਹੀ ਇਹ ਜੋ ਬਾਘ ਦੇ ਪੈ- ਜਿਹੜਾ ਆ ਉਹ ਸ਼ਿਕਾਰ ਕੀਤਾ ਸੀਗਾ ਲੈਪੜ ਨੇ। ਬਾਘ ਕਹਿ ਲਈਏ ਜਾਂ ਲੈਪੜ ਕਹਿ ਲਈਏ, ਕਿਉਂਕਿ ਬਾਘ ਵੀ ਹੈਗੇ ਇੱਥੇ, ਜਿੱਦਾਂ ਬਜ਼ੁਰਗ ਦੱਸ ਰਹੇ ਆ ਸਾਨੂੰ। ਤੇ ਹੁਣ ਜਾ ਰਹੇ ਆ ਆਪਾਂ, ਵਾਪਸੀ ਕਰ ਰਹੇ ਆ, ਆਪਣੇ ਕੈਂਪ ਵੱਲ ਨੂੰ ਜਾ ਰਹੇ ਆ, ਵਾਪਸੀ ਕਰ ਰਹੇ ਆ ਹੁਣ। ਤੇ ਉਹ ਗਾਈ ਵੀ ਉਹਨੇ ਸ਼ਿਕਾਰ ਕੀਤਾ ਸੀ ਨਾ ਬਜ਼ੁਰਗੋ?
ਆਹ ਗਾਂ ਪਹਿਲਾਂ ਦੀ ਖਾਧੀ ਆ, ਆਹ ਰਾਤ ਦਾ ਖਾਧਾ।
ਗਾਂ ਪਹਿਲਾਂ ਦੀ ਖਾਧੀ ਨਾ। ਚਲੋ ਚੱਲਦੇ ਆ। ਸੋ ਸਮਾਨ ਵਗੈਰਾ ਆਪਾਂ ਪੈਕ ਕਰ ਲਿਆ, ਕੈਂਪ ਵਗੈਰਾ ਸਾਰਾ ਆਪਣਾ ਤੁਸੀਂ ਦੇਖ ਹੀ ਰਹੇ ਆ, ਸਾਰਾ ਕੁਝ ਆਪਣਾ ਪੈਕਿੰਗ ਹੋ ਗਿਆ ਆ। ਸੋ ਤੁਹਾਨੂੰ ਆਪਣੇ ਸਵਾਲਾਂ ਦੇ ਜਵਾਬ ਵੀ ਮਿਲ ਗਏ ਹੋਣਗੇ ਜਿਹੜੇ ਤੁਹਾਡੇ ਮਨ ਵਿੱਚ ਆ, ਤੇ ਜਿਹੜੇ ਤੁਸੀਂ ਮੈਨੂੰ ਲਾਸਟ ਜਿਹੜੀਆਂ ਵੀਡੀਓ ਬਣਾਈਆਂ ਇਹਨਾਂ ਦੀਆਂ, ਉਹਨਾਂ ਦੇ ਵਿੱਚ ਤੁਸੀਂ ਪੁੱਛੇ ਸੀਗੇ। ਸੋ ਬਜ਼ੁਰਗੋ, ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ।
ਤੁਹਾਡਾ ਆਪਾਂ ਦਿਨਚਰਿਆ ਤਾਂ ਤੁਹਾਡੀ ਦਿਖਾਈ ਸੀਗੀ, ਤਿੰਨ ਦਿਹਾੜੀਆਂ ਵੀਡੀਓ ਬਣਾਈਆਂ ਸੀਗੀਆਂ ਆਪਾਂ, ਤੇ ਤੁਹਾਡੀ ਰਾਤ ਦੀ ਵੀਡੀਓ ਬਣਾਉਣ ਦਾ ਵੀ ਸਾਨੂੰ ਮੌਕਾ ਮਿਲਿਆ, ਤੁਹਾਡਾ ਸਟਰਗਲ ਦਿਖਾਉਣ ਦਾ ਮੌਕਾ ਮਿਲਿਆ ਵੀ ਰਾਤ ਨੂੰ ਤੁਸੀਂ ਕਿੱਦਾਂ ਜੀਵਨ ਬਤੀਤ ਕਰਦੇ ਆ। ਤੇ ਇਸ ਵਾਰ ਤਾਂ ਜਦੋਂ ਅਸੀਂ ਆਏ ਆ ਤਾਂ ਇੱਥੇ ਬਾਰਿਸ਼ ਵੀ ਹੋ ਗਈ, ਤੇ ਸਾਨੂੰ ਆਪਣਾ ਕੈਂਪ ਜਿਹੜਾ ਟੈਂਟ ਅਸੀਂ ਬਾਹਰ ਲਾਇਆ ਤੇ ਉੱਥੇ ਲਾ ਕੇ ਸਾਨੂੰ ਸੌਣਾ ਪਿਆ, ਤੇ ਬਹੁਤ ਵਧੀਆ ਮੌਸਮ ਵੀ ਸੀਗਾ। ਤੇ ਬਹੁਤ ਬਹੁਤ ਸ਼ੁਕਰੀਆ ਕਰਦੇ ਆ ਬਜ਼ੁਰਗਾਂ ਦਾ, ਤੁਸੀਂ ਸਾਨੂੰ ਆਗਿਆ ਦਿੱਤੀ ਇੱਥੇ ਰਾਤ ਰੁਕਣ ਦੀ, ਆਪਣੇ ਕੋਲ ਰੁਕਣ ਵਾਸਤੇ। ਸੋ ਹੁਣ ਕਰਦੇ ਆ ਵੀਡੀਓ ਦੀ ਸਮਾਪਤੀ। ਸੋ ਤੁਸੀਂ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਸ਼ੇਅਰ ਕਰਿਓ, ਕਿਉਂਕਿ ਤੁਹਾਡੇ ਕਰਕੇ ਅਸੀਂ ਰਿਸਕ ਲੈ ਕੇ ਇੱਥੇ ਇਸ ਜੰਗਲ ਦੇ ਵਿੱਚ ਰੁਕੇ ਆ, ਕਿਉਂਕਿ ਸਾਡੇ ਤੋਂ ਪਹਿਲਾਂ ਕੋਈ ਵੀ ਇਸ ਜੰਗਲ ਦੇ ਵਿੱਚ ਕਿਸੇ ਨੇ ਵੀ Camping ਨਹੀਂ ਕੀਤੀ। ਅਸੀਂ ਫਸਟ ਟਾਈਮ ਇੱਥੇ Camping ਕਰ ਰਹੇ ਹਾਂ ਇਸ ਏਰੀਆ ਦੇ ਵਿੱਚ, ਜਿਹੜਾ ਪਾਰਟਿਕੂਲਰ ਏਰੀਆ ਤੁਸੀਂ ਦੇਖ ਰਹੇ ਆ। ਹੁਣ ਕਰਦੇ ਵੀਡੀਓ ਦੀ ਸਮਾਪਤੀ, ਮਿਲਾਂਗੇ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ।